ਗੱਲ ਕਰਾਂਗੇ, ਇੱਕ ਬਹੁਤ ਹੀ ਕੰਟਰੋਵਰਸੀਅਲ ਟੌਪਿਕ ਹੈ ਤੇ ਹੋਰ ਜ਼ਿਆਦਾ ਕੰਟਰੋਵਰਸੀਅਲ ਬਣਦਾ ਜਾ ਰਿਹਾ ਹੈ। ਬਿਕਰਮ ਸਿੰਘ ਮਜੀਠੀਆ ਜੀ ਨੂੰ ਜ਼ਮਾਨਤ ਮਿਲ ਗਈ ਹੈ। ਗੱਲ ਇਹ ਹੈ ਕਿ ਇਹ ਜ਼ਮਾਨਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤੀ ਗਈ ਹੈ ਤੇ ਦੋ ਤਰੀਕ ਨੂੰ ਇਹ ਆਰਡਰ ਆਇਆ। ਮੈਂ ਆਰਡਰ ਦੀ ਕਾਪੀ ਪੜ੍ਹੀ ਹੈ। ਪਰਸੋਂ ਤੋਂ ਮੈਂ ਨਹੀਂ ਬੋਲ ਰਿਹਾ ਸੀ, ਕਿਉਂਕਿ ਜਦੋਂ ਤੱਕ ਤੱਥ ਨਹੀਂ ਦੇਖ ਲਏ ਜਾਣ, ਉਦੋਂ ਤੱਕ ਕੋਈ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ ਹੈ। ਇਹ ਕਲੀਅਰ ਹੈ ਕਿ ਜਦੋਂ ਪੱਚੀ ਛੇ ਦੋ ਹਜ਼ਾਰ ਪੱਚੀ ਨੂੰ, ਮਤਲਬ ਸੱਤ ਮਹੀਨੇ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ, ਉਦੋਂ ਵੀ ਮੈਂ ਆਪਣੇ ਫੇਸਬੁੱਕ ਤੇ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੇਰਾ ਜਨਮ ਜਨਮਾਂਤਰ ਦਾ ਮਤਭੇਦ ਰਹੇਗਾ। ਮਤਭੇਦ ਕੋਈ ਮੇਰਾ ਨਿੱਜੀ ਨਹੀਂ, ਮਤਭੇਦ ਕੋਈ ਰਾਜਨੀਤਿਕ ਨਹੀਂ, ਇਹ ਵਿਚਾਰਧਾਰਾ ਦਾ ਮਤਭੇਦ ਹੈ, ਆਈਡੀਓਲੋਜੀਕਲ ਮਤਭੇਦ ਹੈ, ਆਈਡੀਓਲੋਜੀ ਦਾ ਹੈ, ਠੀਕ ਹੈ। ਗੱਲ ਇਹ ਹੈ ਕਿ ਹੁਣ ਜ਼ਮਾਨਤ ਮਿਲੀ ਹੈ ਸੱਤ ਮਹੀਨੇ ਬਾਅਦ, ਠੀਕ ਹੈ। ਮਾਨਯੋਗ ਸੁਪਰੀਮ ਕੋਰਟ ਨੇ ਜੋ ਟਿੱਪਣੀ ਕੀਤੀ ਹੈ, ਤਕਰੀਬਨ ਐਸੇ ਦੇ ਨਾਲ ਮਿਲਦਾ ਜੁਲਦਾ ਆਪਣੀ ਫੇਸਬੁੱਕ ਤੇ ਮੈਂ ਲਿਖਿਆ ਹੋਇਆ ਸੀ। ਉਦੋਂ ਵੀ ਮੈਂ ਲਿਖਿਆ ਹੋਇਆ ਸੀ ਕਿ ਬਿਕਰਮ ਮਜੀਠੀਆ ਦੇ ਨਾਲ ਮੇਰਾ ਹਮੇਸ਼ਾ ਮਤਭੇਦ ਰਹੇਗਾ, ਤੇ ਇੱਕ ਵਾਰੀ ਨਹੀਂ, ਮੈਂ ਤਿੰਨ ਵਾਰੀ ਲਿਖਿਆ ਸੀ। ਤੁਸੀਂ ਉਸ ਦਿਨ ਦਾ ਮੇਰਾ ਫੇਸਬੁੱਕ ਪੜ੍ਹ ਸਕਦੇ ਹੋ, ਠੀਕ ਹੈ। ਉਹਨਾਂ ਦੀ ਵਾਈਫ ਦੇ ਨਾਲ ਜੋ ਬਦਸਲੂਕੀ ਕੀਤੀ ਗਈ, ਮੈਂ ਉਸ ਦੇ ਨਿਖੇਧੀ ਜ਼ਰੂਰ ਕੀਤੀ ਹੈ। ਔਰ ਦੇਖੋ, ਅਸੀਂ ਤਾਂ ਬਹੁਤ ਵੱਡੇ ਵੱਡੇ ਮੁਜਰਿਮ ਫੜਦੇ ਸੀ, ਗੈਂਗਸਟਰ ਵੀ ਫੜਦੇ ਸੀ, ਲੇਕਿਨ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕਰਦੇ ਸੀ, ਕਦੇ ਵੀ ਨਹੀਂ ਕੀਤਾ। ਜਿਸ ਨੇ ਗਲਤੀ ਕੀਤੀ ਹੈ, ਉਸ ਨੂੰ ਜੋ ਮਰਜ਼ੀ ਕਰੋ, ਕਾਨੂੰਨਨ ਉਹਨੂੰ ਸਜ਼ਾ ਦਿਲਵਾਓ, ਲੇਕਿਨ ਪਰਿਵਾਰ ਦੇ ਨਾਲ ਕੋਈ ਬਦਸਲੂਕੀ ਨਹੀਂ ਹੋਣੀ ਚਾਹੀਦੀ ਹੈ। ਤਾਂ ਮੈਂ ਪਰਿਵਾਰ ਦੇ ਨਾਲ ਜੋ ਬਦਸਲੂਕੀ ਹੋਈ ਸੀ, ਉਸ ਦੀ ਉਸ ਦੇ ਉੱਤੇ ਮੈਂ ਟਿੱਪਣੀ ਕੀਤੀ ਸੀ। ਗੱਲ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਲੀਅਰ ਕਰ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਹੋਈ ਸੀ। ਕਿਸ ਕੇਸ ਦੇ ਵਿੱਚ, ਮੈਂ ਇੱਥੇ ਕਲੀਅਰ ਕਰਦਾ ਹਾਂ। ਇਹ ਜਿਹੜਾ ਕੇਸ ਹੈ ਜੋ ਸੱਤ ਮਹੀਨਾ ਪਹਿਲਾਂ ਦਰਜ ਹੋਇਆ ਸੀ ਵਿਜੀਲੈਂਸ ਵੱਲੋਂ, ਇਹ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਸੀਗਾ, ਜੋ ਕਿ ਮੈਂ ਸਿੰਪਲੀ ਕਿਹਾ ਸੀ ਕਿ ਉਹ ਬਿਕਰਮ ਮਜੀਠੀਆ ਤੇ ਲਾਗੂ ਨਹੀਂ ਹੁੰਦਾ ਹੈ ਜੀ, ਠੀਕ ਹੈ। ਜੋ ਡਰੱਗਸ ਦਾ ਕੇਸ ਹੈ, ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰੀ ਤੰਤਰ ਦੇ, ਖਾਸ ਕਰ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਫਸਲੀ ਬਟੇਰ ਲੋਕ ਨੇ, ਉਹਦੇ ਵਿੱਚ ਦੋ ਮੰਤਰੀ ਵੀ ਸ਼ਾਮਿਲ ਨੇ ਜੋ ਮੇਰੀਆਂ ਫੋਟੋਆਂ ਲਗਾ ਲਗਾ ਕੇ ਇਲੈਕਸ਼ਨ ਲੜੇ ਸੀਗੇ। ਉਹਨਾਂ ਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੇ ਬਿਕਰਮ ਮਜੀਠੀਆ ਦੀ ਸਪੋਰਟ ਕੀਤੀ ਜਾਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ। ਤੁਸੀਂ ਦੇਖ ਲਓ, ਮੇਰਾ ਫੇਸਬੁੱਕ ਤੁਹਾਡੇ ਸਾਹਮਣੇ ਹੈ, ਕਿੱਥੇ ਗੱਲ ਕੀਤੀ। ਲੇਕਿਨ ਇਹ ਕਲੀਅਰ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ, ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ, ਉਦੋਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਤੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ ਐਫ ਆਈ ਆਰ ਹੋਇਆ ਸੀ। ਇਹ ਡੇਟ ਸੀਗਾ ਵੀਹ ਤਰੀਕ, ਵੀਹ ਤਰੀਕ ਦਸੰਬਰ ਦਾ ਮਹੀਨਾ ਸੀ ਦੋ ਹਜ਼ਾਰ ਇੱਕੀ ਦਾ, ਇਲੈਕਸ਼ਨ ਤੋਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਵੀਹ ਤਰੀਕ ਦਸੰਬਰ ਦਾ ਮਹੀਨਾ, F I R number ਦੋ ਪੰਜਾਬ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ। ਇਹ ਡਰੱਗਸ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ। ਤੇ ਉਹ ਚੌਵੀ ਤਰੀਕ ਨੂੰ, ਚੌਵੀ ਫਰਵਰੀ, ਕਿਉਂਕਿ ਵੀਹ ਫਰਵਰੀ ਦੋ ਹਜ਼ਾਰ ਬਾਈ ਨੂੰ ਇਲੈਕਸ਼ਨ ਹੋ ਗਿਆ ਤੇ ਚੌਵੀ ਫਰਵਰੀ ਨੂੰ ਬਿਕਰਮ ਮਜੀਠੀਆ ਨੇ ਸਰੈਂਡਰ ਕੀਤਾ। ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ, ਉਦੋਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ, ਉਹ ਡਰੱਗਸ ਦੇ ਕੇਸ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਡਰੱਗਸ ਦੇ ਕੇਸ ਦੇ ਵਿੱਚ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਰਹੀ ਹੈ। ਔਰ ਮੈਂ ਇਹੀ ਕਿਹਾ ਸੀ ਨਾ ਕਿ ਇਹ ਸਰਕਾਰੀ ਤੰਤਰ ਨੇ, ਔਰ ਸਰਕਾਰੀ ਤੰਤਰ ਕਿਸ ਦਾ? ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ, ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀਗੀ। ਮੈਂ ਇਹ ਵੀ ਕਿਹਾ ਸੀ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਜ਼ਮਾਨਤ ਕਰਵਾਈ ਗਈ। ਨਾ ਤੁਸੀਂ ਉਦੋਂ ਰਿਮਾਂਡ ਲਿਆ, ਨਾ ਕੋਈ ਚਲਾਨ ਦਿੱਤਾ, ਨਾ ਕੋਈ ਪੁੱਛਗਿੱਛ ਹੋਈ। ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ, ਕੋਈ ਚਲਾਨ ਦੇਣਾ ਹੈ, ਤੇ ਕੋਈ ਜਵਾਬ ਨਹੀਂ ਸੀਗਾ। ਇਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਸੀਗੇ, ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ। ਤੇ ਇਸ ਤੋਂ ਇਹ ਸਿੱਧਾ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਜ਼ਮਾਨਤ ਕਰਵਾਈ ਗਈ ਸੀ। ਠੀਕ ਹੈ, ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ, ਉਹ ਪਤਾ ਨਹੀਂ ਕਿੱਥੇ ਚਲੇ ਗਏ, ਠੀਕ ਹੈ, ਰਾਘਵ ਚੱਢਾ ਜੀ। ਤੇ ਇਸ ਜ਼ਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘਵ ਚੱਢਾ ਜੀ ਦੱਸ ਸਕਦੇ ਨੇ। ਕਿਉਂ? ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਦੇ ਜੋ ਸੁਪਰੀਮੋ ਦਿੱਲੀ ਵਾਲੇ ਸੀਗੇ, ਉਹਨਾਂ ਨੇ ਤਾਂ ਬਿਕਰਮ ਮਜੀਠੀਆ ਕੋਲੋਂ ਮਾਫੀ ਵੀ ਮੰਗੀ ਸੀ।
ਤੇ ਦਸ ਅਗਸਤ ਨੂੰ ਜਦੋਂ ਜ਼ਮਾਨਤ ਕਰਾ ਦਿੱਤੀ ਗਈ, ਉਦੋਂ ਕੋਈ ਰਿਮਾਂਡ ਨਹੀਂ, ਕੋਈ ਪੁੱਛਗਿੱਛ ਨਹੀਂ। ਉਹ ਡਰੱਗਸ ਦਾ ਕੇਸ ਸੀਗਾ, ਠੀਕ ਹੈ। ਜਦੋਂ ਸੁਪਰ ਸੀਐਮ ਰਾਘਵ ਚੱਢਾ ਜੀ ਪੰਜਾਬ ਦੀ ਸੀਨ ਤੋਂ ਆਊਟ ਹੋ ਗਏ ਔਰ ਬਿਕਰਮ ਮਜੀਠੀਆ ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ, ਖਾਸ ਕਰਕੇ ਜੋ ਚੌਹਾਲ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ, ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਇਹ ਸਾਰੀ ਟਿੱਪਣੀ ਜਦੋਂ ਬਿਕਰਮ ਮਜੀਠੀਆ ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਦਕ ਕੱਢਣ ਵਾਸਤੇ ਉਹਨਾਂ ਨੇ ਇਹ ਕੇਸ ਦਰਜ ਕੀਤਾ ਵਿਜੀਲੈਂਸ ਦਾ, ਜੋ ਕਿ ਕੇਸ ਬਣਦਾ ਨਹੀਂ ਹੈ। ਮੈਂ ਚੈਲੰਜ ਕਰਦਾ ਹਾਂ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ, ਅਦਾਲਤ ਦੇ ਵਿੱਚ ਕੇਸ ਚਲਾ ਗਿਆ ਹੈ ਤੇ ਅਦਾਲਤ ਦੇ ਵਿੱਚ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ ਤੇ ਬਣਨਾ ਕੁਝ ਵੀ ਨਹੀਂ ਹੈ, ਕਿਉਂਕਿ ਇਹ ਕੇਸ, ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਪਹਿਲਾਂ ਤੋਂ ਹੀ ਹੈ, ਤੇ ਇਹ ਕੇਸ ਨਹੀਂ ਬਣਦਾ ਹੈ। ਤਾਂ ਤੁਸੀਂ ਰਾਜੀਨਾਮਾ ਕੀਤਾ ਡਰੱਗਸ ਦੇ ਕੇਸ ਦੇ ਵਿੱਚ, ਰਾਜੀਨਾਮਾ ਕੀਤਾ ਤੁਸੀਂ ਬਰਗਾੜੀ ਬੇਅਦਬੀ ਦੇ ਕੇਸ ਦੇ ਵਿੱਚ, ਇਹਨਾਂ ਕੇਸਾਂ ਦੇ ਵਿੱਚ ਹੋ ਗਿਆ ਤੁਹਾਡਾ ਰਾਜੀਨਾਮਾ। ਤੇ ਰਾਜੀਨਾਮੇ ਤੋਂ ਬਾਅਦ ਤੁਸੀਂ ਨਿੱਜੀ ਖੁੰਦਕ ਦੇ ਵਿੱਚ ਇੱਕ ਨਵਾਂ ਕੇਸ ਤੁਸੀਂ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਦਰਜ ਕਰਾਇਆ ਔਰ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਦੇ ਵੀ ਸਜ਼ਾ ਨਹੀਂ ਹੋ ਸਕਦੀ ਹੈ, ਹੋ ਹੀ ਨਹੀਂ ਸਕਦੀ ਹੈ। ਅੱਜ ਵੀ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਰਡਰ ਪਾਸ ਕੀਤਾ, ਤੁਸੀਂ ਪੜ੍ਹ ਸਕਦੇ ਹੋ, ਤਾਂ ਉਹਨਾਂ ਨੇ ਇਹੀ ਕਿਹਾ ਕਿ ਕਿ ਦੋ ਹਜ਼ਾਰ ਇੱਕੀ ਦਾ ਕੇਸ ਹੈ, ਦਸ ਅਗਸਤ ਦੋ ਹਜ਼ਾਰ ਬਾਈ ਨੂੰ ਜ਼ਮਾਨਤ ਮਿਲ ਗਈ ਹੈ ਔਰ ਚਾਰ ਸਾਲ ਤੋਂ ਜ਼ਿਆਦਾ ਬੀਤ ਗਏ, ਫਿਰ ਵੀ ਤੁਸੀਂ ਚਲਾਨ ਨਹੀਂ ਦਿੱਤਾ। ਇਸ ਕੇਸ ਦੇ ਵਿੱਚ, ਡਰੱਗਸ ਦੇ ਕੇਸ ਦੇ ਵਿੱਚ ਚਲਾਨ ਨਹੀਂ ਦਿੱਤਾ। ਇੱਕ ਚੀਜ਼ ਮੈਂ ਹੋਰ ਕਹਾਂਗਾ ਕਿ ਬਿਕਰਮ ਮਜੀਠੀਆ ਦੇ ਟਾਈਮ ਚਾਹੇ ਉਹਨਾਂ ਨੇ ਆਪ ਜਾਂ ਉਹਨਾਂ ਦੇ ਜਿਹੜੇ ਸਿਪਾਹ ਸਲਾਰ ਸੀਗੇ, ਬਹੁਤ ਸਾਰੀ ਟੀਮ ਸੀਗੀ, ਲੋਕਾਂ ਦੇ ਉੱਤੇ ਅਨਿਆਏ ਅਤਿਆਚਾਰ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਅਨਿਆਏ ਅਤਿਆਚਾਰ ਹੋਇਆ। ਤੇ ਇਸ ਕਰਕੇ ਬਿਕਰਮ ਮਜੀਠੀਆ ਨੂੰ ਕਿਸੇ ਪਾਸਿਓਂ ਸਿੰਪੈਥੀ ਪੰਜਾਬ ਦੇ ਵਿੱਚ ਨਹੀਂ ਮਿਲਦੀ ਹੈ, ਨਾ ਮਿਲ ਸਕਦੀ ਹੈ। ਕਿਉਂ? ਕਿਉਂਕਿ ਜੋ ਅਨਿਆਏ ਅਤਿਆਚਾਰ ਉਦੋਂ ਹੋਇਆ, ਉਹ ਬਿਕਰਮ ਮਜੀਠੀਆ ਦੀ ਹੀ ਜ਼ਿੰਮੇਵਾਰੀ ਬਣਦੀ ਹੈ, ਭਾਵੇਂ ਕਿਸੇ ਨੇ ਵੀ ਕੀਤਾ। ਇਹ ਵੱਖਰੀ ਗੱਲ ਹੈ ਕਿ ਜੋ ਕਰਨ ਤੇ ਕਰਾਉਣ ਵਾਲੇ ਲੋਕ ਸੀਗੇ, ਉਹਨਾਂ ਦੇ ਨਾਲ ਵਾਲੇ, ਉਹ ਅੱਜ ਮਾਨ ਸਾਹਿਬ ਦੇ ਕਾਫੀ ਨਜ਼ਦੀਕ ਆ ਗਏ ਨੇ, ਸਰਕਾਰੀ ਤੰਤਰ ਦੇ ਕਾਫੀ ਨਜ਼ਦੀਕ ਆ ਗਏ ਨੇ। ਤਾਂ ਇੱਕ ਵਿਅਕਤੀ ਨੂੰ ਤਾਂ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਪਹਿਲਾ ਕੈਂਡੀਡੇਟ ਵੀ ਡਿਕਲੇਅਰ ਕਰ ਦਿੱਤਾ ਹੈ। ਤਾਂ ਜੇਕਰ ਉਹ ਲੋਕ ਚੰਗੇ, ਬਿਕਰਮ ਮਜੀਠੀਆ ਮਾੜਾ, ਇਹ ਗੱਲ ਸਮਝ ਤੋਂ ਪਰੇ ਦੀ ਹੈ। ਤੇ ਤੁਸੀਂ ਬਾਰ-ਬਾਰ ਕਹਿ ਰਹੇ ਹੋ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ। ਇਹ ਕਾਰਵਾਈ ਨਸ਼ਿਆਂ ਦੇ ਖਿਲਾਫ ਨਹੀਂ ਹੈ। ਨਸ਼ਿਆਂ ਦੇ ਖਿਲਾਫ ਜੇਕਰ ਤੁਹਾਡੀ ਕਾਰਵਾਈ ਹੁੰਦੀ ਤਾਂ ਤੁਸੀਂ ਇਸ ਕੇਸ ਦੇ ਵਿੱਚ ਮੰਨ ਲਓ ਫਰਵਰੀ ਮਹੀਨੇ ਤੋਂ ਉਹ ਜੇਲ੍ਹ ਦੇ ਵਿੱਚ ਸੀਗੇ, ਮਾਰਚ ਦੇ ਵਿੱਚ ਤੁਸੀਂ ਆ ਗਏ, ਤਾਂ ਮਾਰਚ ਤੋਂ ਬਾਅਦ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਤੁਸੀਂ ਇੱਕ ਵਾਰੀ ਤਾਂ ਪੁੱਛਗਿੱਛ ਕਰਾ ਸਕਦੇ ਸੀ, ਰਿਮਾਂਡ ਲੈ ਸਕਦੇ ਸੀ। ਤੁਸੀਂ ਰਿਮਾਂਡ ਲਿਆ ਨਹੀਂ। ਇਹ ਮਾਨਯੋਗ ਹਾਈ ਕੋਰਟ ਦਾ ਆਰਡਰ ਮੇਰੇ ਸਾਹਮਣੇ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕੋਈ ਪੰਨਾ ਦੋ ਪੰਨਾ ਦਾ ਆਰਡਰ ਨਹੀਂ ਹੈ, ਇਹ ਛੱਬੀ ਪੰਨਿਆਂ ਦਾ ਆਰਡਰ ਹੈ ਜੀ, ਛੱਬੀ ਪੇਜ ਨੇ ਇਹਦੇ ਵਿੱਚ ਤੇ ਹਰ ਚੀਜ਼ ਇਸ ਕੇਸ ਦੀ ਇਹਦੇ ਵਿੱਚ ਲਿਖੀ ਹੋਈ ਹੈ। ਤੇ ਮੇਰਾ ਇਹੀ ਕਹਿਣਾ ਹੈ ਕਿ ਬਰਗਾੜੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ, ਇਹਨਾਂ ਡਰੱਗਸ ਦੇ ਕੇਸਾਂ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਤੇ ਇੱਕ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਤੁਸੀਂ ਦਰਜ ਕੀਤਾ। ਇਹ ਚੀਜ਼ ਜੋ ਹੈ, ਇਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਤੇ ਮੇਰੀ ਜੋ ਉਦੋਂ ਦੀ ਟਿੱਪਣੀ ਹੈ, ਇਹ ਤਕਰੀਬਨ ਤਕਰੀਬਨ ਮੇਲ ਖਾਂਦਾ ਹੈ। ਗੱਲ ਆ ਜਾਂਦੀ ਹੈ ਪੁਲਿਸ ਦੀ। ਜਦੋਂ ਪੁਲਿਸ ਅਫਸਰ ਇਹਨਾਂ ਕੰਮਾਂ ਦੇ ਵਿੱਚ ਲੱਗ ਜਾਣਗੇ, ਜੋ ਮੇਨ ਕੇਸ ਹੈ, ਜੈਨੂਇਨ ਕੇਸ ਹੈ, ਉਧਰ ਕਿਸੇ ਨੇ ਤਫਤੀਸ਼ ਨਹੀਂ ਕਰਨੀ ਹੈ ਤੇ ਜੋ ਪੋਲੀਟੀਕਲ ਵੈਂਡੇਟਾ ਦਾ ਕੇਸ ਹੈ, ਉਧਰ ਪੁਲਿਸ ਤੰਤਰ ਜਦੋਂ ਲੱਗ ਜਾਂਦਾ ਹੈ ਤਾਂ ਫਿਰ ਹੁੰਦਾ ਕੀ ਹੈ? ਗੈਂਗਸਟਰ ਹਾਵੀ ਹੋ ਜਾਂਦੇ ਨੇ, ਗੈਂਗਸਟਰਵਾਦ ਆ ਜਾਂਦਾ ਹੈ। ਫਿਰੌਤੀ ਅੱਜ ਇੰਡਸਟਰੀ ਬਣੀ ਹੋਈ ਹੈ। ਫਿਰੋਜ਼ਪੁਰ ਤੋਂ ਹੀ ਲੈ ਲਓ, ਪੱਟੀ, ਤਰਨਤਾਰਨ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਜਲੰਧਰ, ਬਾਕੀ ਏਰੀਏ ਦੇ ਵਿੱਚ ਵੀ ਹੋਊਗਾ, ਲੇਕਿਨ ਇਧਰ ਤਾਂ ਫਿਰੌਤੀ ਇੰਡਸਟਰੀ ਬਣੀ ਹੋਈ ਹੈ ਤੇ ਆਏ ਦਿਨ ਮਰਡਰ ਹੋ ਰਿਹਾ ਹੈ। ਆਦਮੀ ਦੇ ਜਾਨ ਦੀ ਕੋਈ ਕੀਮਤ ਨਹੀਂ ਹੈ। ਕਿਉਂ? ਕਿਉਂਕਿ ਪੁਲਿਸ ਤੰਤਰ ਉਧਰ ਲੱਗਿਆ ਹੋਇਆ ਹੈ। ਨਾਲ ਹੀ ਤੁਸੀਂ ਦੇਖੋ, ਕੁਝ ਸਮਾਂ ਪਹਿਲਾਂ ਇੱਕ ਪੰਜਾਬ ਕੇਸਰੀ ਇੱਕ ਅਖਬਾਰ ਹੈ, ਜਾਨਾ ਮਾਨਾ ਅਖਬਾਰ ਹੈ, ਇਹਨਾਂ ਦੇ ਜੋ ਪ੍ਰਬੰਧਕ ਜਾਂ ਸੰਪਾਦਕ ਨੇ, ਉਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਤੇ ਸਰਕਾਰ ਦੇ ਜਿੰਨੇ ਵੀ ਮਹਿਕਮੇ ਹੁੰਦੇ ਨੇ, ਸਾਰੇ ਮਹਿਕਮਿਆਂ ਨੂੰ ਉਸ ਪਾਸੇ ਲਗਾ ਦਿੱਤਾ ਗਿਆ। ਇਹ ਵੀ ਇੱਕ ਵੈਂਡੇਟਾ ਸੀਗਾ। ਉਸ ਤੋਂ ਪਹਿਲਾਂ ਦਿੱਲੀ ਅਸੈਂਬਲੀ ਦੇ ਵਿੱਚ ਇੱਕ ਲੀਡਰ ਨੇ ਕੋਈ ਗੱਲ ਕੀਤੀ ਸੀ ਤੇ ਉਸ ਦੇ ਉੱਤੇ ਰੌਲਾ ਰੱਪਾ ਹੋਇਆ ਸੀ, ਕਿਉਂਕਿ ਉਹਦੇ ਵਿੱਚ ਗੁਰੂ ਸਾਹਿਬਾਨ ਦਾ ਕੁਝ ਜ਼ਿਕਰ ਆਇਆ ਸੀ। ਦਿੱਲੀ ਦੀ ਅਸੈਂਬਲੀ ਕਹਿ ਰਹੀ ਹੈ ਕਿ ਵੀਡੀਓ ਸਹੀ ਹੈ ਤੇ ਪੰਜਾਬ ਦੇ ਵਿੱਚ, ਉਹ ਵੀ ਜਲੰਧਰ ਦੇ ਵਿੱਚ, ਆਊਟ ਆਫ ਜੁਰਿਸਡਿਕਸ਼ਨ ਪੁਲਿਸ ਨੇ ਕੇਸ ਬਣਾਇਆ। ਮੈਂ ਇਹੀ ਕਹਿੰਦਾ ਹਾਂ ਖਾਸ ਕਰ ਪੁਲਿਸ ਅਫਸਰਾਂ ਨੂੰ, ਅਸੀਂ ਵੀ ਪੁਲਿਸ ਅਫਸਰ ਰਹੇ ਹਾਂ, ਕਿ ਤੁਸੀਂ ਗਲਤ ਕੰਮਾਂ ਦੇ ਪਾਸੇ ਕਿਉਂ ਜਾ ਰਹੇ ਹੋ? ਮੈਂ ਅੱਜ ਵੀ ਕਹਾਂਗਾ ਕਿ ਜੇਕਰ ਤੁਸੀਂ ਤਫਤੀਸ਼ ਕਰਨੀ ਹੈ, ਤਾਂ ਜਿਹੜਾ ਡਰੱਗਸ ਦਾ ਕੇਸ ਹੈ ਨਾ, ਇਸ ਕੇਸ ਦੀ ਤਫਤੀਸ਼ ਕਰ ਲਓ। ਚਾਰ ਸਾਲ ਬੀਤ ਗਿਆ, ਤੁਸੀਂ ਕਰ ਵੀ ਨਹੀਂ ਸਕਦੇ। ਮੈਨੂੰ ਪੂਰਾ ਯਕੀਨ ਹੈ ਕਿ ਹੁਣ ਤੁਸੀਂ ਨਹੀਂ ਕਰ ਸਕਦੇ। ਔਰ ਜਦੋਂ ਪੋਲੀਟੀਕਲ ਵੈਂਡੇਟਾ ਦੀ ਗੱਲ ਆਉਂਦੀ ਹੈ ਤਾਂ ਤੁਰੰਤ ਇੱਕ ਪਰਸੈਂਟ ਤੋਂ ਜ਼ਿਆਦਾ ਪੁਲਿਸ ਵਾਲੇ ਨਹੀਂ ਹੋਣਗੇ ਇਸ ਤਰ੍ਹਾਂ ਦੇ ਜੋ ਇਹ ਸਾਰਾ ਕੰਮ ਕਰਦੇ ਨੇ, ਤੇ ਨੜਿੰਨਵੇਂ ਪਰਸੈਂਟ ਜੋ ਪੁਲਿਸ ਵਾਲੇ ਹੁੰਦੇ ਨੇ ਉਹ ਮੂਕ ਦਰਸ਼ਕ ਬਣ ਕੇ ਬੈਠੇ ਹੁੰਦੇ ਨੇ, ਉਹ ਤਮਾਸ਼ਾ ਦੇਖਦੇ ਨੇ ਕਿ ਹੋ ਕੀ ਰਿਹਾ ਹੈ। ਇਸ ਕਰਕੇ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਹੈ ਔਰ ਪੰਜਾਬ ਦੇ ਵਿੱਚ ਐਮਰਜੈਂਸੀ ਵਰਗਾ ਹਾਲਾਤ ਹੈ। ਤਾਂ ਮੈਂ ਇਹੀ ਕਹਾਂਗਾ ਕਿ ਘੱਟੋ ਘੱਟ ਰਾਘਵ ਚੱਢਾ ਜੀ ਨੂੰ ਸਾਹਮਣੇ ਆ ਕੇ ਇੱਕ ਵਾਰੀ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ, ਬੋਲਣਾ ਜ਼ਰੂਰ ਚਾਹੀਦਾ ਹੈ ਕਿ ਇਹ ਮੁਕੱਦਮਾ ਕਿਸ ਤਰੀਕੇ ਦੇ ਨਾਲ ਹੋਇਆ ਤੇ ਇਹਦੇ ਵਿੱਚ ਜ਼ਮਾਨਤ ਕਿਸ ਤਰੀਕੇ ਦੇ ਨਾਲ ਮਿਲੀ। ਕਿਉਂ? ਕਿਉਂਕਿ ਇਹ ਜਨਤਾ ਦਾ ਹੱਕ ਹੈ ਨਾ। ਜਿਹੜੇ ਹੁਕਮਰਾਨ ਹੁੰਦੇ ਨੇ, ਮੰਨ ਲਓ ਕੋਈ ਪੰਜਾਬ ਦਾ ਮੁੱਖ ਮੰਤਰੀ ਹੈ, ਕੋਈ ਮੰਤਰੀ ਹੈ ਜਾਂ ਕੋਈ ਵੀ ਹੈ, ਉਹਨਾਂ ਦੀ ਵਫਾਦਾਰੀ ਪੰਜਾਬ ਦੇ ਪ੍ਰਤੀ ਹੋਣੀ ਚਾਹੀਦੀ ਹੈ, ਪੰਜਾਬ ਦੇ ਲੋਕਾਂ ਦੇ ਪ੍ਰਤੀ ਹੋਣੀ ਚਾਹੀਦੀ ਹੈ। ਲੇਕਿਨ ਇਸ ਵਫਾਦਾਰੀ ਤੋਂ ਪਰੇ ਹਟ ਕੇ ਜੇਕਰ ਕੋਈ ਰਾਜਨੀਤੀ ਹੋ ਰਹੀ ਹੈ ਤਾਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ, ਹਰ ਪਾਸਿਓਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ। ਮੈਂ ਹਮੇਸ਼ਾ ਦੇਖੋ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ, ਭਾਵੇਂ ਮੀਡੀਆ ਦੇ ਵਿੱਚ, ਭਾਵੇਂ ਤੁਸੀਂ ਪੰਜਾਬ ਅਸੈਂਬਲੀ ਦੇ ਵਿੱਚ ਮੇਰੇ ਡਿਬੇਟ ਕੱਢ ਕੇ ਦੇਖ ਲਓ, ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਸੱਚ ਦੀ ਗੱਲ ਕੀਤੀ ਹੈ। ਅੱਜ ਵੀ ਮੈਂ ਪੰਜਾਬੀਆਂ ਦੇ ਹੱਕ ਸੱਚ ਦੀ ਗੱਲ ਕਰਦਾ ਹਾਂ ਤੇ ਉਸ ਦੇ ਉੱਤੇ ਹਮੇਸ਼ਾ ਅਮਲ ਕਰਾਂਗਾ। ਦੁਬਾਰਾ ਮੈਂ ਕਹਾਂਗਾ ਕਿ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ। ਜੋ ਅਦਾਲਤੀ ਪ੍ਰਕਿਰਿਆ ਹੈ, ਚਾਹੇ ਉਹ ਡਰੱਗਸ ਦੇ ਕੇਸ ਦੀ ਹੋਵੇ, ਚਾਹੇ ਇਹ ਇਨਕਮ ਤੋਂ ਵੱਧ ਪ੍ਰਾਪਰਟੀ ਦੀ ਹੋਵੇ, ਅਦਾਲਤੀ ਪ੍ਰਕਿਰਿਆ ਦੇ ਉੱਤੇ ਮੈਂ ਟਿੱਪਣੀ ਨਹੀਂ ਕਰਾਂਗਾ। ਲੇਕਿਨ ਜੋ ਆਰਡਰ ਆ ਗਿਆ, ਓਪਨ ਹੈ, ਵੈਬਸਾਈਟ ਤੇ ਹੈ, ਅਸੀਂ ਉਹਦੇ ਉੱਤੇ ਜ਼ਰੂਰ ਟਿੱਪਣੀ ਕਰ ਸਕਦੇ ਹਾਂ। ਆ ਵੀ ਦੇਖੋ, ਇਹ ਦੋ ਫਰਵਰੀ, ਮੈਨੇ ਦੋ ਦਿਨ ਪਹਿਲਾਂ ਦਾ ਆਰਡਰ ਹੈ, ਇਹ ਦਸ ਅੱਠ ਦੋ ਹਜ਼ਾਰ ਬਾਈ ਦਾ ਆਰਡਰ ਹੈ, ਡਰੱਗਸ ਕੇਸ ਦਾ ਆਰਡਰ ਹੈ। ਤਾਂ ਮੈਂ ਹਮੇਸ਼ਾ ਦੇਖੋ ਜੋ ਸੱਚਾਈ ਹੈ, ਸੱਚਾਈ ਹੀ ਬੋਲਣਾ ਹੈ। ਔਰ ਮੈਂ ਇਹੀ ਕਹਾਂਗਾ ਕਿ ਜੋ ਪੰਜਾਬ ਹੈ ਬਾਰਡਰ ਦਾ ਸਟੇਟ ਹੈ, ਕਿਹਾ ਜਾਂਦਾ ਸੀ ਰੰਗਲਾ ਪੰਜਾਬ। ਹਾਂ, ਮੁੱਖ ਮੰਤਰੀ ਸਾਹਿਬ ਨੇ ਫੋਟੋ ਹਰ ਪਾਸੇ, ਕੋਈ ਕੰਧ ਉਹਨਾਂ ਨੇ ਨਹੀਂ ਛੱਡੀ ਹੈ, ਕੋਈ ਬੱਸ ਵੀ ਨਹੀਂ ਛੱਡੀ ਇਹਨਾਂ ਨੇ, ਕੋਈ ਖੰਭਾ ਬਿਜਲੀ ਦਾ ਪੋਲ ਹੈ ਉਧਰ ਵੀ। ਪੰਜਾਬ ਤਾਂ ਰੰਗਲਾ ਹੋ ਗਿਆ। ਤੇ ਮੀਡੀਆ ਦਾ ਵੀ ਇੱਕ ਤੁਸੀਂ ਕਹੋ ਅੱਸੀ ਤੋਂ ਨੱਬੇ ਪਰਸੈਂਟ ਮੀਡੀਆ ਅੱਜ ਗੁਲਾਮ ਬਣ ਕੇ ਬੈਠਾ ਹੋਇਆ ਹੈ। ਪੰਜਾਬ ਦੀ ਜੋ ਅੱਜ ਦੀ ਬਦਹਾਲੀ ਹੈ ਉਸ ਦਾ ਜ਼ਿੰਮੇਵਾਰ ਉਹ ਮੀਡੀਆ ਵੀ ਹੈ। ਤੇ ਜੋ ਬੋਲਦਾ ਹੈ ਜਾਂ ਲਿਖਦਾ ਹੈ ਵਧੀਕੀ ਦੇ ਖਿਲਾਫ, ਉਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਹੋ ਜਾਂਦੀ ਹੈ। ਲੇਕਿਨ ਇਹ ਇਮਰਜੈਂਸੀ ਕਦੋਂ ਤੱਕ ਚੱਲੂਗੀ? ਬਹੁਤ ਦਿਨਾਂ ਤੱਕ ਇਹ ਇਮਰਜੈਂਸੀ ਨਹੀਂ ਚੱਲਣੀ ਹੈ। ਤੇ ਕਿਸੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਸੱਤਾ ਹਮੇਸ਼ਾ ਨਹੀਂ ਰਹਿੰਦੀ, ਨਹੀਂ ਰਹੀ ਹੈ। ਤੁਸੀਂ ਪਾਟਲੀਪੁੱਤਰ ਦੇ ਨੰਦ ਵੰਸ਼ ਤੋਂ ਹੀ ਦੇਖ ਲਓ, ਮੌਰਜ ਸਾਮਰਾਜ ਦੀ ਜਦੋਂ ਜਦੋਂ ਸਥਾਪਨਾ ਹੋਈ ਸੀਗੀ, ਤਾਂ ਇਤਿਹਾਸ ਕਹਿ ਰਿਹਾ ਹੈ ਕਿ ਹਮੇਸ਼ਾ ਸੱਤਾ ਦੀ ਬਾਗਡੋਰ ਕਿਸੇ ਇੱਕ ਹੱਥ ਦੇ ਵਿੱਚ ਨਹੀਂ ਰਹੀ ਹੈ। ਤਾਂ ਹਮੇਸ਼ਾ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ ਹੈ। ਮੈਂ ਇਹ ਕਹਾਂਗਾ ਕਿ ਲੋਕਾਂ ਨੂੰ, ਜਿਨ੍ਹਾਂ ਦੇ ਹੱਥ ਦੇ ਵਿੱਚ ਤਾਕਤ ਹੈ, ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਤੁਸੀਂ ਰੱਬ ਨੂੰ ਨਾ ਭੁੱਲੋ, ਠੀਕ ਹੈ? ਤੇ ਜੋ ਕੇਸ ਹੈ ਡਰੱਗਸ ਦਾ, ਜੇਕਰ ਤੁਸੀਂ ਕਰ ਸਕਦੇ ਹੋ ਤਾਂ ਡਰੱਗਸ ਦੇ ਕੇਸ ਦੇ ਵਿੱਚ ਤੁਸੀਂ ਮਹੀਨਾ ਹੋਰ ਲੈ ਲਓ, ਚਾਰ ਸਾਲ ਤਾਂ ਬੀਤ ਗਏ। ਜੋ ਕਰਨਾ ਹੈ ਡਰੱਗਸ ਦੇ ਕੇਸ ਦੇ ਵਿੱਚ ਇੱਕ ਵਾਰੀ ਕਰਕੇ ਤੁਸੀਂ ਦਿਖਾ ਦਿਓ, ਠੀਕ ਹੈ? ਦੁਬਾਰਾ ਕਹਾਂਗਾ, ਕਿਉਂਕਿ ਬਿਕਰਮ ਮਜੀਠੀਆ ਨੂੰ ਪੰਜਾਬ ਦੇ ਵਿੱਚ ਕੋਈ ਹਮਦਰਦੀ, ਕੋਈ ਸਿੰਪੈਥੀ ਨਹੀਂ ਹੈ, ਕਿਉਂਕਿ ਅਨਿਆਏ ਅਤਿਆਚਾਰ ਬਹੁਤ ਹੋਏ ਨੇ ਉਹਨਾਂ ਦੇ ਟਾਈਮ। ਲੇਕਿਨ ਇਹ ਵੀ ਅਫਸੋਸ ਵਾਲੀ ਗੱਲ ਹੈ ਕਿ ਜੋ ਕਰਨ ਵਾਲੇ ਲੋਕ ਨੇ, ਕਰਾਉਣ ਵਾਲੇ ਲੋਕ ਨੇ, ਇਹ ਸਾਰੇ ਲੋਕ ਅੱਜ ਮਾਨ ਸਾਹਿਬ ਦੇ ਸਰਕਾਰ ਦੇ ਬਹੁਤ ਨਜ਼ਦੀਕ ਪਹੁੰਚ ਗਏ ਨੇ ਤੇ ਮਾਨ ਸਾਹਿਬ ਦੇ ਵੀ ਕਾਫੀ ਇਹ ਲੋਕ ਨਜ਼ਦੀਕ ਨੇ। ਤਾਂ ਉਹ ਲੋਕ ਚੰਗੇ ਹੋ ਗਏ ਤੇ ਇਹ ਮਾੜੇ ਹੋ ਗਏ। ਇਹੀ ਮੈਂ ਕਹਾਂਗਾ ਕਿ ਦੇਖੋ, ਅੱਜ ਹਰ ਪਾਸੇ ਟ੍ਰਾਂਜੀਸ਼ਨ ਦਿਖ ਰਿਹਾ ਹੈ, ਇੱਕ ਸੰਕਰਮਣ ਕਾਲ ਦਿਖ ਰਿਹਾ ਹੈ। ਲੋਕਾਂ ਨੂੰ ਕੁਝ ਵੀ ਪਤਾ ਨਹੀਂ ਚੱਲ ਰਿਹਾ ਹੈ ਕਿ ਸੱਚਾਈ ਕੀ ਹੈ। ਲੇਕਿਨ ਅਸੀਂ ਆਪਣੀ ਜ਼ਿੰਮੇਵਾਰੀ ਜ਼ਰੂਰ ਪੂਰੀ ਕਰਾਂਗੇ ਔਰ ਜਿਸ ਤਰੀਕੇ ਦੇ ਨਾਲ ਜੋ ਵੀ ਹੋ ਸਕਦਾ ਹੈ, ਜਿਸ ਕੈਪੈਸਿਟੀ ਦੇ ਵਿੱਚ ਵੀ ਜਨਤਾ ਸਾਨੂੰ ਰੱਖੇਗੀ, ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਲੜਨੀ ਹੈ, ਹੱਕ ਸੱਚ ਦੀ ਗੱਲ ਕਰਨੀ ਹੈ। Thank you very much. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।